ਹੈਲੋ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਚੱਲੇ ਆ ਮੇਰੇ ਨਾਨਕੇ ਪਿੰਡ। ਜਦ ਅਸੀਂ ਉੱਥੇ ਪਹੁੰਚਾਂਗੇ, ਫਿਰ ਤੁਹਾਨੂੰ ਵੀ ਮਿਲਾਵਾਂਗੇ ਆਪਣੇ ਨਾਨਕੇ ਪਰਿਵਾਰ ਦੇ। ਅੱਛਾ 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 ਅੱਛਾ, ਪੈਰ ਪੂਰੇ ਲਗਾਇਆ ਕਰ, ਤਾਂ ਹੀ ਬੈਲੈਂਸ ਬਣੂਗਾ। ਜੇ ਤੂੰ ਅੱਧੇ ਪੰਜੇ ਵੀ ਲਾ ਲਿਆ ਕਰੂੰਗਾ ਨਾ ਅਨੰਤ, ਫਿਰ ਆਪਾਂ ਨੂੰ ਇਹ ਫਾਇਦਾ ਵੀ ਤੂੰ ਵਿਦਆਊਟ ਐਨੀ ਹੈਲਪ ਵਾਕ ਕਰ ਸਕਦਾ। ਚੱਲ ਤੂੰ ਇੱਥੇ ਬਹਿ ਜਾ, ਚੇਅਰ ਤੇ ਬਹਿ ਜਾ ਧੁੱਪ 'ਚ ਥੋੜਾ। ਸ਼ਾਬਾਸ਼। ਹਾਂਜੀ ਹਾਂਜੀ, Anantpreet Singh is ready. Hello ਕਰ ਦੋ ਵਿਊਅਰਸ ਨੂੰ। ਤੇ ਆਪਾਂ ਨੇ ਪਾਇਆ ਹੋਇਆ ਸੂਟ ਮੋਟਾ ਪਸ਼ਮ ਵਾਲਾ। ਅਨੰਤ ਬੂਆ ਨੂੰ ਤਾਂ ਕੁਝ ਜ਼ਿਆਦਾ ਹੀ ਠੰਡ ਲੱਗਦੀ ਆ। ਪਹਿਲਾਂ ਮੈਨੂੰ ਐ ਤਾਂ ਜਿਵੇਂ ਰਾਤ ਬੱਦਲ ਆਇਆ ਨਾ, ਬਈ ਅੱਜ ਤਾਂ ਮੀਂਹ ਪੈ ਜਾਣਾ ਸਵੇਰੇ, ਵੀ ਮੈਨੂੰ ਤਾਂ ਠੰਡ ਛਿੱਕਾਂ ਬਹੁਤ ਛੇਤੀ ਫੜ ਲੈਂਦੀਆਂ। ਪਰ ਹੁਣ ਮੈਂ ਆਹੀ ਸੂਟ ਕੱਢ ਕੇ ਤਿਆਰ ਕਰਕੇ ਰੱਖਿਆ। ਦੂਏ ਲਾਈਨਿੰਗ ਵਾਲੇ, ਸਿਲਕ ਵਾਲੇ 6-6 ਮਹੀਨੇ ਪਏ ਰਹਿੰਦੇ ਆ ਟੇਚੀਆਂ 'ਚ, ਉਹਨਾਂ ਨੂੰ ਪਾਉਣ ਦਾ ਹੁਣ ਟਾਈਮ ਆ। ਹੁਣ ਮੈਨੂੰ ਠੰਡ ਇੰਨੀ ਲੱਗਦੀ ਆ, ਮੈਂ ਤਾਂ ਆਹੀ ਪਾ ਲਿਆ ਮੋਟਾ। ਨੰਤੂ ਬੇਟਾ ਵੀ ਕਹਿੰਦਾ ਬੂਆ ਨੂੰ ਤਾਂ ਪਸ਼ਮ ਦੇ ਹੀ ਸੂਟ ਲੈ ਦਿਆ ਕਰੋ, ਹਨਾ। ਲੇਡੀਜ਼ ਇਹ ਰੁੱਤ 'ਚ ਹੰਢਾਉਂਦੀਆਂ ਹੁੰਦੀਆਂ ਸੂਟ ਲਾਈਨਿੰਗ ਵਾਲੇ। ਮੈਂ ਤਾਂ ਬਸ ਜਦ ਜਦ ਧੁੱਪ ਖਿੜੀ ਆ, ਜਦ ਜਦ ਪਾ ਸਕਦੀ ਹਾਂ। ਜਦ ਠੰਡ ਵੱਧ ਜਾਂਦੀ, ਫਿਰ ਨਹੀਂ ਪਾਏ ਜਾਂਦੇ ਭਾਈ। ਮੇਰੇ ਤੋਂ ਤਾਂ ਦੂਏ ਵੀ ਨਹੀਂ ਪਾਏ ਜਾਂਦੇ ਨਾ ਤਾਂ ਸ਼ੋਲ ਵਾਲੇ ਵੀ, ਉਹਨਾਂ 'ਚ ਵੀ ਠੰਡ ਲੱਗਦੀ। ਬਸ ਇਹੀ ਠੀਕ ਆ, ਇਹੀ ਪਾ ਕੇ ਮੈਨੂੰ ਫਿਰ ਠੀਕ ਰਹਿੰਦਾ। ਸੇਕੋ ਜੀ ਧੁੱਪ। ਅਨੰਤ ਬੇਟਾ ਦਾ ਦਿਲ ਕਰਦਾ ਮਿਲਣੇ ਨੂੰ ਮਾਮੇ ਨੂੰ। ਮੇਰਾ ਮਾਮਾ ਮੈਨੂੰ ਤਾਂ ਕਹਿਣੇ ਨਹੀਂ ਦਿੰਦਾ, ਕਹਿੰਦਾ ਤੇਰਾ ਮਾਮਾ ਨਹੀਂ, ਮੇਰੇ ਮਾਮੇ ਆ। ਛੋਟੇ ਮਾਮੇ ਨੂੰ ਮਿਲਣਾ, ਲਖਨ ਮਾਮੇ ਨੂੰ। ਠੀਕ ਆ। ਪਹਿਲਾਂ ਸਲਾਹ ਤੀ ਆਪਾਂ ਸੰਡੇ ਨੂੰ ਜਾਵਾਂਗੇ, ਪਰ ਮਾਮੇ ਉਹਨਾਂ ਨੂੰ ਕੰਮ ਨਿਕਲ ਆਇਆ, ਵਿਆਹ ਗਿਆ ਉਹਨਾਂ ਨੂੰ ਸੰਡੇ ਨੂੰ। ਫਿਰ ਹੁਣ ਆਪਾਂ ਬਈ ਮੰਡੇ ਨੂੰ ਹੀ ਜਾਵਾਂਗੇ, ਮਾਮੇ ਨੂੰ ਮਿਲ ਕੇ ਆਵਾਂਗੇ, ਨੰਤੂ ਦੇ ਮਾਮੇ ਨੂੰ, ਨੰਤੂ ਦੇ ਭਾਈ ਕਾਸ਼ ਉਹਨਾਂ ਨੂੰ, ਹਨਾ। ਕਾਸ਼ ਚਾਚੂ, ਕਾਸ਼ ਚਾਚੂ, ਨੰਤ ਦਾ ਕਾਸ਼ ਚਾਚੂ, ਜਸਕਰਨ ਚਾਚੂ, ਸਿੰਮੂ ਬੂਆ, ਨੰਤ ਦੇ ਫੇਵਰੇਟ। ਹਾਂ, ਬੂਜੀ ਦਾ ਵਿਆਹ ਆਣਾ। ਓਕੇ, ਨੰਤੂ ਬੇਟਾ ਨੇ ਭੰਗੜਾ ਪਾਉਣਾ ਹੈ। ਠੀਕ ਹੈ।
ਮਾਮਿਆਂ ਦੇ ਪਿੰਡ ਦੀ।
ਨਾਨਕੇ ਪਿੰਡ ਦੀ। ਹਾਂ, ਮੇਰਾ ਨਾਨਕਾ ਪਿੰਡ। ਬਹੁਤ ਯਾਦਾਂ ਜੀ ਇੱਥੇ ਜੁੜੀਆਂ ਹੋਈਆਂ। ਲੋ ਬਾਈ, ਦੇਖੋ ਜੀ ਮੇਰੇ ਨਾਨਕੇ ਪਿੰਡ ਨੂੰ।
ਵਾਈਪਰ, ਪੋਚੇ, ਜਾਲੇ ਝਾੜਨ ਵਾਲੀਆਂ ਸੋਟੀਆਂ, ਪਲਾਸਟਿਕ ਦੀਆਂ ਬਾਲਟੀਆਂ।
Welcome ਜੀ, ਸਵਾਗਤ ਆ ਤੁਹਾਡਾ ਸਾਡੇ ਚੈਨਲ punjab lifestyle channel ਵਿੱਚ। ਆਪਾਂ ਪਹੁੰਚ ਗਏ ਆਪਣੇ ਨਾਨਕੇ ਪਿੰਡ। ਸਤਿ ਸ਼੍ਰੀ ਅਕਾਲ ਨਾਨੀ, ਹੋਰ ਠੀਕ ਠਾਕ? ਕਾਇਮ ਆ ਸੱਤ? ਦੇਖੀਏ। ਪਹਿਲਾਂ ਜਾਂਦੇ ਆਪਾਂ ਅੱਜ ਵੱਡੇ ਮਾਮੇ ਦੇ ਘਰ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਹਾਂ ਠੀਕ ਆ, ਤੂੰ ਸੁਣਾ?
ਵਧੀਆ।
ਵਲੌਗ ਵਿੱਚ ਮੇਰੀ ਮਾਮੀ ਔਰ ਭੈਣ ਤਾਂ ਕਈਆਂ ਜੀ।
ਇਹ ਗਲਤ ਗੱਲ ਹੈ।
ਲੋ ਜੀ, ਆ ਗਏ ਆਪਾਂ ਆਪਣੇ ਨਾਨਕੇ ਘਰਾਂ। ਮੇਰੀ ਮਾਮੀ, ਮੇਰੀ ਭੈਣ, ਮੇਰਾ ਭਾਈ ਅੰਦਰ ਹੀ ਪਿਆ, ਹਲੇ ਰੈਸਟ ਕਰ ਰਿਹਾ ਜਸਕਰਨ ਸਿੰਘ। ਜਸਕਰਨ ਵੀ ਆ ਜਾਓ। ਜਸਕਰਨ, ਹੈਲੋ, ਸਤਿ ਸ਼੍ਰੀ ਅਕਾਲ। ਕੈਸਾ ਹੈ ਮੇਰਾ ਭਾਈ?
ਠੀਕ ਹੈ ਜੀ, ਤੁਸੀਂ ਦੱਸੋ?
ਆ ਦੇਖੋ ਜੀ ਮੇਰਾ ਭਾਈ ਜਸਕਰਨ।
ਸਤਿ ਸ਼੍ਰੀ ਅਕਾਲ।
ਇਹ ਮੇਰੇ ਤੇ ਖਾਸਾ ਛੋਟਾ, ਪਰ ਮੇਰੇ ਤੇ ਲੰਬਾ ਹੋ ਕੇ ਅਗਲਾ ਕਹੂਗਾ ਓਹੋ।
ਭੈਣਾਂ ਬੋਨੀਆਂ ਹੀ ਹੁੰਦੀਆਂ।
ਉਹ ਬੋਨੀ ਨਹੀਂ ਹੈਗੀ ਮੇਰੇ ਤੇ। ਮੇਰੀ ਹਾਈਟ ਠੀਕ ਆ। ਮੰਮੀ ਔਰ ਅਨੰਤ ਉਹ ਰਸਤੇ 'ਚ ਰੁਕ ਗਏ ਆ। ਆ ਮਿਲੋ ਜੀ ਜਸਕਰਨ ਸਿੰਘ ਨੂੰ।
ਯੋ ਯੋ।
ਜੋ ਜੋ ਹਨੀ ਸਿੰਘ।
ਨਹੀਂ ਕਰਕੇ ਇਧਰ ਲਾਉਣੀ ਆ ਮੂੰਹ ਗਲਾਸ।
ਨਹੀਂ, ਕਾਸ਼, ਕਾਸ਼, ਹੈਲੋ ਕਹਿ ਦੋ ਵੀਰ ਨੂੰ।
ਵਿਆਹਾਂ ਨੇ ਉਂਝ ਬੇਤ ਕਿਵੇਂ ਜੇ ਕਰੇ ਪਏ ਆ ਘੁਮਾ ਘੁਮਾ ਕੇ।
ਰਹਿਣ ਦੋ, ਰਹਿਣ ਦੋ।
ਚੱਲ ਮੈਂ ਦੱਸਦੀ।
ਮਾਮੇ ਦੀ ਬਣਾ।
ਚੱਲ ਠੀਕ ਹੈ।
ਬੈਠ ਜਾਣਾ ਤਾਂ ਤੇਰੀ ਬੂਜੀ ਤੈਨੂੰ ਕਰੂਗੀ ਬਹੁਤ ਜ਼ਿਆਦਾ ਪਿਆਰ।
ਠੀਕ ਹੈ ਤੂੰ? ਹੈਲੋ। ਮੰਮਾ ਤੁਹਾਨੂੰ ਦੇਖ ਕੇ ਹੁਣੇ ਮਾੜਾ ਜਿਹਾ ਖੇਤ ਨੂੰ ਗਏ ਆ, ਫਿਰ ਮੈਂ ਸਾਗ ਤੋੜ ਲਿਆ ਮੰਮੀ ਨੂੰ।
ਕੋਈ ਗੱਲ ਨੀ। ਕਿੰਨਾ ਕੁ?
ਨਾਲ ਕਿਆ ਖਾਊਂਗਾ, ਬਿਸਕੁਟ ਹੈ?
ਜੋ ਮਰਜ਼ੀ ਖਿਲਾ ਦੇ ਅਨੰਤ, ਖਾ ਲੂਗਾ।
ਠੀਕ ਹੈ, ਬਸ ਮੈਂ
ਜੇ ਰੱਜ ਜਵਾ ਫਿਰ ਕਹਿ ਦੂੰਗਾ।
ਹਾਂ, ਜੇ ਇਹਨੂੰ ਨਾ ਭੁੱਖ ਹੋਵੇ ਫਿਰ ਨਹੀਂ ਖਾਂਦਾ ਇਹ, ਫਿਰ ਇਹ ਖਾਂਦਾ ਵੀ ਨਹੀਂ। ਜੇ ਇਹਨੂੰ ਭੁੱਖ ਨਾ ਹੋਵੇ, ਜਿੰਨੀ ਲੋੜ ਉਨੀ ਹੀ ਖਾਂਦਾ।
ਵੀ ਪਤਾ ਨਾ ਸਰਾਣਾ ਤਾਂ ਚੱਲ ਮੈਂ ਲੈਣਾ ਨਹੀਂ, ਚੱਲ ਦੇ ਦੇ ਮਾੜਾ ਮੋਟਾ ਹੁਣ ਤਾਂ ਦੇ ਦੇ ਕਿਹੜਾ ਬਹੁਤ।
ਹਾਂ, ਸਿੰਮੂ, ਸਿੰਮੂ। ਲੋ ਜੀ, ਆਪਾਂ ਆਏ ਹੋਏ ਆਪਣੇ ਨਾਨਕੇ ਘਰ। ਸਿੰਮੂ, ਹੁਣ ਅਸੀਂ ਤਾਂ ਬਾਹਰ ਹੀ ਬੈਠਾਂਗੇ ਧੁੱਪ 'ਚ। ਸਿੰਮੂ, ਮੈਨੂੰ ਤਾਂ ਅੰਦਰ ਲੱਗਦੀ ਆ ਠੰਡ ਬਹੁਤ ਜ਼ਿਆਦਾ।
ਕਹਿੰਦਾ ਮਾੜੋ ਨਹੀਂ।
ਕਿੱਥੇ ਕਿੱਥੇ ਆ? ਮੇਰੇ ਨਾਨਾ ਨਾਨੀ ਦੀ ਫੋਟੋ ਆ, ਮੇਰੀ ਬੀਬੀ ਦੀ ਫੋਟੋ। ਅੰਦਰ ਤਾਂ ਹੁਣ ਵੜ ਕੇ ਸੁੰਨ ਜਿਹਾ ਚੜ੍ਹਦਾ, ਵਿਹੜੇ 'ਚ ਬੈਠਿਆ ਜਾਂਦਾ ਧੁੱਪ ਵਿੱਚ। ਮਾਮਾ ਜੀ ਗਏ ਹੋਏ ਆ ਕੰਮ ਤੇ। ਸਿੰਮੂ ਬੇਟਾ ਕਿੱਥੇ? ਚਾਹ ਧਰ ਕੇ ਸਿੰਮੂ ਗਈ ਅੰਦਰ। ਚਲੋ ਕੋਈ ਬਾਤ ਨਹੀਂ ਹੈ। ਮੇਰੀ ਗੁੜੀਆ ਰਾਣੀ ਆ, ਮੇਰੀ ਬਹੁਤ ਲਾਡਲੀ ਕਿੱਥੇ ਗਈ? ਮੇਰੀ ਬਹੁਤ ਜ਼ਿਆਦਾ ਲਾਡਲੀ, ਬਹੁਤ ਜ਼ਿਆਦਾ ਲਾਡਲੀ ਕੁੜੀ ਹੈ ਇਹ। ਚੱਲ ਬਣਾ ਲੈ ਤੂੰ ਚਾਹ, ਹੁਣ ਤੇਰੇ ਹੱਥ ਦੀ ਚਾਹ ਪੀਂਦੇ ਹਾਂ ਅਸੀਂ। ਸਾਡੇ ਤਿੰਨੋਂ ਬੱਚੇ ਬਾਹਲੇ ਇੰਟੈਲੀਜੈਂਟ, ਸਮਾਰਟ। ਕਾਸ਼, ਜਸਕਰਨ, ਸਿੰਮੂ ਬੈਸਟ ਐਂਡ ਬੈਸਟ। ਇੰਨੇ ਸਿਆਣੇ, ਇੰਨਾ ਸਤਿਕਾਰ ਕਰਦੇ ਆ।
ਵੀ ਪਸੰਦ ਹੈ।
ਹਾਂ, ਇਹਨੂੰ ਨਿਊਡਲਸ ਪਸੰਦ ਆ।
ਹੋਰ ਬਰਗਰ ਵੀ ਕਿ ਪੀਜ਼ਾ?
ਸਭ ਪਸੰਦ ਆ ਵੀ ਅਨੰਦ ਸਿੰਘ ਨੂੰ।
ਇਹਦੇ ਵਿੱਚ ਹੈ।
ਆ ਟੋਪੀ ਲਾ ਦੇ ਅਨੰਦ ਜਸਕਰਨ ਸਿਰ ਪਰ ਤੇ।
ਟੋਪਾ ਜਿਹਾ ਲਾ ਦੇ ਨਾ।
ਟੋਪਾ ਜਿਹਾ ਲਾ ਦੇ ਜਸਕਰਨ।
ਇਹਦੀ ਸ਼ਕਲ ਤੇਰੇ ਵਰਗੀ ਲੱਗੀ ਜਾਂਦੀ ਹੈ, ਦੋਨੋਂ ਪਤਲੇ ਪਤਲੇ ਜੇ।
ਟੋਪੀ ਵੀ ਤਾਰਨੀ, ਤਾਰ ਦੇ।
ਘੜੀ ਹਵਾ ਲੱਗ ਜੂ ਸਿਰ ਨੂੰ।
ਹਾਏ।
ਔਜਲਾ ਨਹੀਂ, ਔਜਲਾ।
ਔਜਲਾ।
ਗਾਣਾ ਸੁਣਦਾ ਤੂੰ?
ਕਿਹਦੇ? ਔਜਲੇ ਦੇ? ਤੂੰ ਸ਼ਹਿਰੀ ਮਾਨ ਦੇ?
ਹਾਂ, ਨਹੀਂ।
ਔਜਲਾ।
ਨਹੀਂ, ਕਿਹੜਾ ਤੇਰਾ ਫੇਵਰੇਟ ਸਿੰਗਰ ਅਨੰਤ?
ਨਾ, ਗਾਨੀ ਗੁੰਨੀ ਤੇਰੀ ਤੋੜ ਦਊਗਾ ਜਦ ਗੱਭਰੂ ਨੂੰ ਦਾਰੂ ਦੱਸ।
ਕਰਨ ਔਜਲਾ ਹੀ ਤਾਂ ਨਹੀਂ ਕਿਤੇ ਉਹੀ ਹੋਣਾ।
ਉਹਦਾ ਵੀ ਸਾਰਿਆਂ ਦੀ ਸੁਣਦਾ, ਜਿਹੜਾ ਵਧੀਆ ਗੀਤ ਉਹ ਸੁਣਦਾ, ਕਾਰਾਂ ਗੱਡੀਆਂ।
ਉਹਨੂੰ ਸ਼ੌਂਕ ਹੋਣਾ ਗੱਡੀਆਂ ਗੁੱਡੀਆਂ ਵਾਲਾ।
ਹਾਂ, ਰਫਲ ਬੰਦੂਕਾਂ। ਇੱਕ ਜਾਂ ਕੁੜੀ ਨੂੰ ਥੱਪੜ ਜਿਹਾ ਚ ਦਿਖਾਏ ਤੇ ਮੁੰਡਾ ਪਿੱਛੇ ਨੂੰ ਭੱਜ, ਫਿਰ ਕੁਛ ਖੁਸ਼ ਹੋਇਆ।
ਉਹ ਪੰਜਾ ਲਗਾਓ ਪੰਜਾ, ਦੇਖਦੇ ਹਾਂ ਕੌਣ ਜਿੱਤਦਾ।
ਨਹੀਂ, ਜਸਕਾ ਨਹੀਂ, ਜਸਕਾ ਨਹੀਂ।
ਖੜ ਜਾ।
ਚਿਮਟਾ ਬਿੰਗਾ ਹੋ ਗਿਆ।
ਜਸਕਾ ਨਹੀਂ।
ਥ੍ਰੀ।
ਬਸ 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 ਕਰ, ਬਸ ਕਰ, ਨਹੀਂ।
ਅਨੰਤ ਜਿੱਤ ਗਿਆ ਫਿਰ।
ਜੋੜੇ।
ਜਾ।
ਹੁਣ ਤਾਂ ਗਰਮੀ ਲੱਗਦੀ ਹੈ।
ਹੁਣ ਤਾਂ ਆਪਾਂ ਬੂਟ ਨਹੀਂ ਖੋਲ ਹੁਣ ਤੇਰੇ, ਹੁਣ ਤੂੰ ਮੇਰੇ ਫਿਰ ਬਹਿ ਜਾ, ਫਿਰ ਆਪਾਂ ਨੇ ਜਾਣਾ ਹੀ ਆ ਹੁਣ, ਰਹਿਣ ਦੇ ਤੂੰ ਕਿਹੜਾ।
ਉੱਪਰ ਔਖੇ ਲੱਗਦੇ।
ਅੱਛਾ, ਹੁਣ ਸ਼ਾਮ ਨੂੰ, ਕੱਲ ਨੂੰ ਚੜੂ ਹੁਣ ਤੇਰੀ ਮਸ਼ੀਨ ਸ਼ਾਮ ਨੂੰ।
ਕੱਲ ਚੜੂਗੀ ਸ਼ਾਮ ਨੂੰ, ਉਹਨੇ ਕਾਲੀ ਚੱਕ ਦੇਣੀ, ਵਿਆਹ ਨੂੰ ਜਾਣੇ ਦੀ।
ਪਾਰਟੀ ਪਰ ਫੇਰ ਉਹਨਾਂ ਨੇ।
ਕੱਲ ਨੂੰ ਵਿਆਹ ਜਾਣਾ ਤੁਸੀਂ?
ਰਾਤ ਨੂੰ ਜਾਣਾ।
ਰਾਤ ਨੂੰ ਜਾਣਾ ਅੱਜ।
ਕੱਪੜੇ ਪ੍ਰੈਸ ਕਰਨੇ ਬਸ, ਮੈਂ ਕੱਪੜੇ ਧੋਣੇ ਹੁਣ, ਹੋਰ ਤਾਂ ਮੇਰਾ ਕੰਮ ਨਿਬੜ ਜਾਂਦਾ।
ਵਿੱਚ ਸੁਕਾ ਲਈ ਕਰ।
ਕਿਹਦੇ ਚ?
ਵਿੱਚ ਸੁਕਾ ਅੱਛਾ, ਉੱਪਰ ਸੁੱਕ ਜਾਂਦੇ।
ਉੱਪਰ ਹੀ ਉਹ। ਉੱਪਰ ਹੀ ਸੁਕਾ ਲੈਣੀ, ਆਹ ਟਾਈਮ ਤੇ ਲਾ ਲੈਣੀ ਮਸ਼ੀਨ।
ਉੱਪਰ ਤਾਂ ਕੱਪੜਾ ਸੁੱਕਿਆ ਜਾਂਦਾ ਹੌਲਾ ਤਾਂ ਧੁੱਪ ਨਾਲੇ।
ਨਾ, ਉੱਪਰ ਤਾਂ
ਹਵਾ ਨਾਲ ਵਧੀਆ।